ਲੋ ਜੀ, ਰੱਖੜੀਆਂ ਦਾ ਆ ਰਿਹਾ ਤਿਉਹਾਰ ਤੇ ਭੈਣਾਂ ਦਾ ਲਾਂਭਾ ਆਂਦਾ ਸੀ ਵੀ ਜਾਖਲ ਦੇ ਵਿੱਚ ਸਾਡੇ ਲਈ ਸੂਟ ਦਾ ਆਫਰ ਲੈ ਕੇ ਆਓ। ਅੱਜ ਜਾਖਲ 'ਚ ਖੜੇ ਆ ਤੇ ਭੈਣਾਂ ਦੇ ਲਈ ਆਫਰ ਲੈ ਕੇ ਆਏ ਆ। ਪਹਿਲਾਂ ਤਾਂ ਤੁਸੀਂ ਕਲਰ ਚਾਰਟ ਚੈੱਕ ਕਰ ਲਓ। ਅੱਜ ਧਮਾਕੇ ਦਾ ਰੇਟ ਰਹਿਣ ਵਾਲੇ ਆ। ਇਹ ਲੈਣ ਦੇਣ ਵਾਲੇ ਸੂਟ ਤੇ ਧਮਾਕੇ ਦਾ ਰੇਟ 'ਚ ਮਿਲਣ ਜਾ ਰਿਹਾ। ਬਾਈ ਜੀ, ਕੀ ਰੇਟ ਕਰਤੇ ਇਹ ਸੂਟ ਜੀ?
ਇਹ ਵੀਰੇ ਲੋਕ ਵੇਚਦੇ ਨੇ ਸੂਟ ਸੌ ਰੁਪਈਆਂ ਦਾ।
ਹਾਂਜੀ।
ਤੇ ਛੋਟੀ ਦੁਕਾਨ ਤੇ ਮਿਲਣਗੇ ਸੌ ਰੁਪਈਆਂ ਦੇ ਤਿੰਨ ਸੂਟ।
ਸੌ ਰੁਪਏ ਦੇ ਤਿੰਨ ਸੂਟ।
ਨਾਲ ਦੁਪੱਟੇ।
ਨਾਲ ਦੁਪੱਟੇ। ਪਹਿਲਾਂ ਤਾਂ ਲੈਣ ਦੇਣ ਵਾਲੇ ਸੂਟ ਹੈ।
ਰੁਪਏ ਦੇ ਤਿੰਨ ਸੂਟ, ਲੈਣ ਦੇਣ ਵਾਲੇ ਸੂਟ ਐ ਇਹ।
ਪਹਿਲਾਂ ਤਾਂ ਤੁਸੀਂ ਕਲਰ ਚਾਰਟ ਚੈੱਕ ਕਰ ਲਓ, ਸਟਾਕ ਦੀ ਕੋਈ ਕਮੀ ਨਹੀਂ, ਕਲਰ ਚਾਰਟ ਦੀ ਕੋਈ ਕਮੀ ਨਹੀਂ ਤੇ ਪੂਰੇ ਪ੍ਰਿੰਟ ਵਾਲੇ ਸੂਟ ਮਿਲਣਗੇ। ਸਿਰਫ ਲੈਣ ਦੇਣ ਚ ਵਰਤਣ ਵਾਲੇ ਆ, ਜਿਹਦਾ ਬਾਜ਼ਾਰ ਦੇ ਵਿੱਚ ਸੌ ਰੁਪਏ ਸਿੰਗਲ ਸੂਟ ਦਾ ਰੇਟ ਹੈ ਤੇ ਛੋਟੀ ਦੁਕਾਨ ਤੇ ਸੌ ਰੁਪਏ ਦੇ ਤਿੰਨ ਮਿਲਣ ਜਾ ਰਹੇ ਆ।
ਤਿੰਨ ਸੂਟ।
ਅਗਰ ਇਸ ਸੂਟ ਦੀ ਗੱਲ ਕਰੀਏ ਵੀਰ ਜੀ?
ਆਹ ਸੂਟ ਵੀਰੇ ਕੋਟਨ ਦਾ, ਕ੍ਰਸ਼ ਦਾ।
ਹਾਂਜੀ।
ਇਹ ਸੂਟ ਪਹਿਲਾਂ ਆਪਾਂ ਰੱਖੜੀ ਦੀ ਸੇਲ ਤੋਂ ਪਹਿਲਾਂ ਦੋ ਸੌ ਦਾ ਇੱਕ ਵੇਚਿਆ ਕਰਦੇ।
ਹਾਂਜੀ।
ਹੁਣ ਆਪਾਂ ਇਹ ਵੀਰੇ ਆਫਰ ਲਾਤੀ ਬਾਰਾਂ ਸੌ ਰੁਪਈਆਂ ਦੀ ਦਰਜਨ।
ਹਾਂਜੀ। ਬਾਰਾਂ ਸੌ ਰੁਪਏ ਦੀ ਦਰਜਨ।
ਦਰਜਨ, ਸੌ ਰੁਪਏ ਦਾ ਸੂਟ ਰਹਿ ਗਿਆ ਸਿਰਫ ਇੱਕ।
ਸਿਰਫ ਸੌ ਰੁਪਏ ਦਾ।
ਪ੍ਰਿੰਟ ਸੂਟ ਸੌ ਰੁਪਏ ਦਾ ਇੱਕ ਸਿਮਿਆਣ ਵਾਲਾ ਸੂਟ ਹੈ।
ਸਿਮ-
ਸਿਮ ਕੇ ਸਿਮ ਕੇ ਭੈਣਾਂ ਦੇ ਗਲ ਚ ਪਊਗਾ ਸੂਟ ਇਹ।
ਅੱਛਾ ਜੀ।
ਸੌ ਰੁਪਏ ਦਾ ਸੂਟ।
ਸਿਰਫ ਸੌ ਰੁਪਏ ਦਾ।
ਸੌ ਰੁਪਏ ਦਾ।
ਪਹਿਲਾਂ ਤਾਂ ਤੁਸੀਂ ਕਲਰ ਚਾਰਟ ਰੰਗ ਡਿਜ਼ਾਈਨ ਚੈੱਕ ਕਰ ਲਓ, ਕਲਰ ਚਾਰਟ ਚੈੱਕ ਕਰ ਲਓ।
ਰੰਗ ਡਿਜ਼ਾਈਨ ਦੇਖੋ।
ਪਿਓਰ ਦੇ ਸੂਟ ਰਹਿਣ ਵਾਲੇ ਆ, ਸਿਰਫ ਸੌ ਰੁਪਏ ਦਾ ਸੂਟ ਰਹਿਣ ਵਾਲਾ ਹੈ। ਜੇ ਕਿਸੇ ਵੀ ਭੈਣ ਨੇ ਇਹ ਸੂਟ ਲੈਣੇ ਆ ਜੀ, ਤੇ ਲੈਣ ਦੇ ਲਈ ਆਣਾ ਕਿੱਥੇ ਪਊਗਾ ਜੀ?
ਇਹ ਵੀਰੇ ਸਰ- ਜਾਖਲ ਮੰਡੀ ਦੇ ਵਿੱਚ ਸਰਕਾਰੀ ਹਸਪਤਾਲ ਹੈ।
ਹਾਂਜੀ। ਹਾਂਜੀ।
State bank state bank of India ਲਵੇ ਹੈ।
ਹਾਂਜੀ।
ਉਹਦੇ ਸਰਕਾਰੀ ਹਸਪਤਾਲ ਦੇ ਸਾਹਮਣੇ ਸ਼ੋਰੂਮ ਹੈ, ਇੱਕ ਰੇਟ ਛੋਟੀ ਇੱਕ ਰੇਟ ਵਾਲੀ ਛੋਟੀ ਦੁਕਾਨ ਦੇ ਨਾਮ ਨਾਲ।
ਛੋਟੀ ਦੁਕਾਨ ਦੇ ਨਾਲ। ਜੇ ਵੀਰ ਜੀ ਸਰਾਣਿਆਂ ਦੀ ਗੱਲ ਕਰੀਏ, ਜਿਹੜੇ ਅੱਜ ਕੱਲ ਆਪਣੇ ਸਰਾਣੇ ਆ?
ਆਹ ਸਰਾਣੇ ਵੀਰੇ ਪੰਜਾਹ ਰੁਪਏ ਦਾ ਇੱਕ ਬਾਜ਼ਾਰ 'ਚ ਵਿਕਦਾ ਹੈ।
ਹਾਂਜੀ।
ਪੰਜਾਹ ਰੁਪਏ ਇੱਕ ਬਾਜ਼ਾਰ 'ਚ ਵਿਕਦਾ ਵੀਰੇ। ਰੰਗ ਡਿਜ਼ਾਈਨ ਸਟਾਕ ਵਾਧੂ ਹੈ, ਪੂਰਾ ਸਾਈਜ਼ ਹੈ।
ਹਾਂਜੀ।
ਸਾਈਜ਼ ਵੀ ਫੁੱਲ ਰਹੂਗਾ ਇਹਦਾ।
ਠੀਕ ਹੈ ਜੀ।
ਛੋਟਾ ਸਾਈਜ਼ ਨਹੀਂ ਹੈਗਾ ਵੀਰੇ। ਇਹ ਸਰਾਣੇ ਵੀਰੇ ਪੰਜਾਹ ਰੁਪਈਆਂ ਦਾ ਜੋੜਾ।
ਪੰਜਾਹ- ਸਿਰਫ ਪੱਚੀ ਰੁਪਏ ਦਾ।
ਪੱਚੀ ਰੁਪਏ ਸਰਾਣਾ ਰਹਿ ਗਿਆ ਇੱਕ ਸਿਰਫ। ਹਾਂ।
ਪਹਿਲਾਂ ਤਾਂ ਤੁਸੀਂ ਕਲਰ ਚਾਰਟ ਚੈੱਕ ਕਰ ਲਓ, ਬਾਜ਼ਾਰ ਦੇ ਅੰਦਰ ਬਹੁਤ ਅਪ ਰੇਟਾਂ ਦੇ ਵਿਕਣ ਵਾਲੇ ਸਰਾਣੇ ਸਿਰਫ ਪੰਜਾਹ ਰੁਪਏ ਦਾ ਜੋੜਾ ਮਿਲਣ ਜਾ ਰਿਹਾ।
ਰੰਗ ਡਿਜ਼ਾਈਨ ਜੋੜਾ।
ਇਹਨਾਂ ਦੀ ਸ਼ਾਪ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਇੱਕ ਰੇਟ ਵਾਲੀ ਦੁਕਾਨ, ਛੋਟੀ ਦੁਕਾਨ, ਬਿਲਕੁਲ ਜਾਖਲ ਦੇ ਸਰਕਾਰੀ ਹਸਪਤਾਲ ਦੇ ਸਾਹਮਣੇ। ਬਾਕੀ ਸਕਰੀਨ ਤੇ ਬਾਈਆਂ ਦਾ ਨੰਬਰ ਚੱਲ ਰਿਹਾ, ਇੱਕ ਵਾਰ ਇਹਨਾਂ ਦੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰੋ।